ਇਸ ਨੌਜਵਾਨ ਨਾਲ ਮਿਲਵਾਉਂਦੇ ਹਾਂ ਜਿਸ ਨੇ ਘਰ ਦਾ ਖਾਣਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਵਧੀਆ ਕਹਿ ਲਓ ਇੱਕ ਸਟਾਰਟਅਪ, ਜੋ ਕਿ ਉਸ ਨੂੰ ਲੱਗਿਆ ਕਿ ਮੈਂ ਅਮਰੀਕਾ ਜਾ ਕੇ ਇੰਨਾ ਨਹੀਂ ਵਧੀਆ ਕਰ ਪਾਊਂਗਾ ਤੇ ਇੱਥੇ ਰਹਿ ਕੇ ਉਹਨਾਂ ਨੇ ਸ਼ੁਰੂਆਤ ਕੀਤੀ।
ਮੈਂ ਇੱਕ ਦਿਨ ਬਹਿ ਕੇ ਸੋਚਿਆ, ਜਿਵੇਂ ਮੈਂ ਆਪਣੇ ਘਰ ਦਾ ਇਕਲੌਤਾ ਮੁੰਡਾ ਵਾਂ ਅਤੇ ਮੈਂ ਉਹਨਾਂ ਨੂੰ ਵੀ ਦੇਖਣਾ ਵਾ ਪਿੱਛੋਂ, ਜੇ ਮੈਂ ਬਾਹਰ ਚਲਾ ਜਾਂਦਾ ਉਹਨਾਂ ਨੂੰ ਕੌਣ ਦੇਖੇਗਾ? ਆਪਾਂ ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਪੰਜਾਬ ਦੇ ਵਿੱਚ ਖੁਦ ਆਪਣਾ ਬਿਜ਼ਨਸ ਕਰੀਏ, ਬਿਜ਼ਨਸ ਕਰੀਏ, ਜੋਬ ਕਰੀਏ, ਸਭ ਕੁਛ ਹੈ ਪੰਜਾਬ ਦੇ ਵਿੱਚ।
ਲੋਕ ਆ ਰਹੇ ਹੈ, ਖਾ ਪੀ ਰਹੇ ਹੈ ਤੁਹਾਡੇ ਕੋਲ, ਲੋਕ ਪਸੰਦ ਵੀ ਕਰਦੇ ਆ ਘਰ ਦਾ ਖਾਣਾ, ਪਰ ਕਦੀ ਅ, ਇਹ ਨਹੀਂ ਹੋਇਆ ਯਾਰਾਂ ਦੋਸਤਾਂ ਵੱਲੋਂ ਜਾਂ ਫੈਮਿਲੀ ਵੱਲੋਂ ਕਿ ਤੂੰ ਕੋਈ ਵਧੀਆ ਨੌਕਰੀ ਲੱਗ? ਤੁਸੀਂ ਪਹਿਲੇ ਦੱਸਿਆ ਤੁਸੀਂ ਇੱਕ ਰੈਸਟੋਰੈਂਟ 'ਚ ਕੰਮ ਕਰਦੇ ਸੀ।
ਨਹੀਂ, ਇੱਦਾਂ ਵਾ, ਦੇਖੋ ਜੀ, ਕਿਸੇ ਕੰਮ 'ਚ ਸ਼ਰਮ ਨਹੀਂ ਹੈ। ਜੇ ਤੁਸੀਂ ਸ਼ਰਮ ਕਰੋਗੇ ਫਿਰ ਤਾਂ ਤੁਸੀਂ ਭਾਵੇਂ ਜੋਬ ਵੀ ਨਹੀਂ ਕਰ ਸਕਦੇ। ਜੋਬ ਵੀ ਤੁਸੀਂ ਕਹੋਗੇ ਵੀ ਮੈਂ ਤਾਂ ਛੋਟੀ ਜੋਬ ਕਰ ਰਿਹਾ ਜਾਂ ਮੈਂ ਵੱਡੀ ਜੋਬ ਕਰ ਰਿਹਾ। ਨਾਲੇ ਮੈਨੂੰ ਤਾਂ ਮਾਣ ਹੈ, ਮੈਂ ਆਪਣਾ ਕੰਮ ਖੁਦ ਦਾ ਕੰਮ ਕਰ ਰਿਹਾ।
ਸੰਤੁਸ਼ਟੀ ਹੋਣੀ ਚਾਹੀਦੀ ਮਨ ਦੀ, ਕੰਮ ਕੋਈ ਛੋਟਾ ਵੱਡਾ ਨਹੀਂ ਹੈ।
ਛੋਟਾ ਵੱਡਾ ਨਹੀਂ ਜੀ।
ਤੁਸੀਂ ਖੁਦ ਬਣਾਉਂਦੇ ਹੋ ਸਾਰਾ?
ਹਾਂਜੀ ਹਾਂਜੀ, ਮੈਂ ਖੁਦ ਬਣਾਉਂਦੇ, ਮੰਮਾ ਹੈਲਪ ਕਰਾਉਂਦੇ ਆ। ਫਾਈਨਲ ਟੱਚ ਤਾਂ ਚਲੋ ਮੰਮਾ ਦਾ ਹੀ ਹੁੰਦਾ ਵਾ, ਉਹ ਤਾਂ ਜਿੰਨੇ ਮਰਜ਼ੀ ਵੱਡਾ ਸ਼ੈਫ ਹੋਵੇ, ਮਾਂ ਤੋਂ ਉੱਤੇ ਵੱਡਾ ਤਾਂ ਕੋਈ ਸ਼ੈਫ ਹੀ ਹੈ ਨਹੀਂਗਾ।
ਕਿੰਨੇ ਵਜੇ ਉੱਠਦੇ ਹੋ ਸਵੇਰੇ?
ਮੈਂ ਸਾਢੇ ਕੁ ਚਾਰ ਵਜੇ ਉੱਠਦਾ ਜੀ, ਸਾਢੇ ਚਾਰ ਪੰਜ ਵਜੇ। ਫਿਰ ਸਾਰਾ ਆਪਣੇ ਤਿਆਰੀ ਕਰਕੇ ਆਲਮੋਸਟ ਦਸ ਤਾਂ ਵੱਜ ਹੀ ਜਾਂਦੇ ਆ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਅੱਜ ਅਸੀਂ ਪਹੁੰਚੇ ਹਾਂ ਬਾਵਾਸ ਕਿਚਨ ਤੇ, ਜਿਸ ਨੂੰ ਚਲਾਉਣ ਵਾਲਾ ਇੱਕ ਨੌਜਵਾਨ ਜਿਸ ਦੇ ਹੱਥ ਦੇ ਵਿੱਚ ਅਮਰੀਕਾ ਜਾਣ ਦੀ ਸਪਾਂਸਰ ਸਪਾਂਸਰਸ਼ਿਪ ਤੱਕ ਪਹੁੰਚ ਜਾਂਦੀ ਹੈ। ਪਰ ਜੇਕਰ ਗੱਲਬਾਤ ਕੀਤੀ ਜਾਵੇ ਅੱਜ ਕੱਲ੍ਹ ਪੰਜਾਬੀ ਨੌਜਵਾਨਾਂ ਦੀ, ਜੋ ਕਿ ਬਾਹਰ ਜਾਣ ਦੇ ਵਾਸਤੇ ਹਮੇਸ਼ਾ ਇੱਛੁਕ ਰਹਿੰਦੇ ਨੇ, ਜੋ ਇੱਥੇ ਮਿਹਨਤ ਕਰਨਾ ਪਸੰਦ ਨਹੀਂ ਕਰਦੇ, ਪਰ ਇਹੀ ਮਿਹਨਤ ਉੱਥੇ ਜਾ ਕੇ ਡਬਲ ਕਰਨਾ ਸ਼ੁਰੂ ਕਰ ਦਿੰਦੇ ਨੇ। ਇਸ ਨੌਜਵਾਨ ਨਾਲ ਮਿਲਵਾਉਂਦੇ ਹਾਂ ਜਿਸ ਨੇ ਘਰ ਦਾ ਖਾਣਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਵਧੀਆ ਕਹਿ ਲਓ ਇੱਕ ਸਟਾਰਟਅਪ, ਜੋ ਕਿ ਉਸ ਨੂੰ ਲੱਗਿਆ ਕਿ ਮੈਂ ਅਮਰੀਕਾ ਜਾ ਕੇ ਇੰਨਾ ਨਹੀਂ ਵਧੀਆ ਕਰ ਪਾਊਂਗਾ ਤੇ ਇੱਥੇ ਰਹਿ ਕੇ ਉਹਨਾਂ ਨੇ ਸ਼ੁਰੂਆਤ ਕੀਤੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਬਾਵਾ ਹਾਂਜੀ।
ਕੀ ਨਾਮ ਕੀ ਹੈ ਸਰ? ਜੀ। ਤੇ ਤੁਸੀਂ ਸ਼ੁਰੂਆਤ ਕੀਤੀ ਆਪਣੇ ਬਿਜ਼ਨਸ ਦੀ। ਤੁਸੀਂ ਪਹਿਲਾਂ ਦੱਸਿਆ ਵੀ ਤੁਸੀਂ ਅਮਰੀਕਾ ਜਾਣ ਦੀ ਸਪਾਂਸਰਸ਼ਿਪ ਤੁਹਾਡੇ ਕੋਲ ਆ ਚੁੱਕੀ ਸੀ, ਪਰ ਤੁਸੀਂ ਜਾਣਾ ਨਹੀਂ ਜ਼ਰੂਰੀ।
ਹਾਂਜੀ ਹਾਂਜੀ, ਨਹੀਂ, ਐਕਚੁਅਲੀ ਪਹਿਲਾਂ ਮੇਰਾ ਸ਼ੌਂਕ ਸੀਗਾ ਮੈਂ ਬਾਹਰ ਜਾਵਾਂ, ਉਹ ਚਲੋ ਹੁਣ ਵੀ ਹੈ ਮੈਨੂੰ, ਬਟ ਮੈਂ ਚਾਹੁੰਦਾ ਸੀ ਵੀ ਮੈਂ ਆਪਣੇ ਦੇਸ਼ ਵਿੱਚ ਰਹਿ ਕੇ ਹੀ ਮੈਂ ਕੰਮ ਕਰਾਂ।
ਹੂੰ ਜੀ।
ਅਤੇ ਪਹਿਲਾਂ ਮੈਂ ਸਾਰਾ ਕੁਛ ਮੇਰਾ ਹੋ ਗਿਆ ਸੀ ਬਾਹਰ। ਐਕਚੁਅਲੀ ਮੇਰੇ ਨੋਨ ਹੈਗੇ, ਬਹੁਤ ਕਲੋਜ਼ ਨੇ, ਅਤੇ ਉਹਨਾਂ ਨੇ ਹੀ ਮੈਨੂੰ ਸਪੋਂਸਰਸ਼ਿਪ ਭੇਜਣੀ ਸੀ, ਔਰ ਮਤਲਬ ਹੋ ਗਿਆ ਸੀ ਸਾਰਾ ਅਤੇ ਭੇਜਣੀ ਸੀਗੀ।
ਹੂੰ ਹੂੰ
ਅਤੇ ਉੱਥੇ ਜਾ ਕੇ ਮੈਂ ਇਸੀ ਲਾਈਨ ਦੇ ਵਿੱਚ, ਪਹਿਲਾਂ ਮੈਂ ਰੈਸਟੋਰੈਂਟ 'ਚ ਜੋਬ ਕਰਦਾ ਹੁੰਦਾ ਸੀਗਾ।
ਅੱਛਾ, ਇਸ ਤੋਂ ਪਹਿਲਾਂ?
ਹਾਂਜੀ ਹਾਂਜੀ ਹਾਂਜੀ, ਜੋਬ ਕਰਦੇ, ਮੈਂ ਤਾਂ ਜੋਬ ਵੀ ਨਹੀਂ ਕਹਿ ਸਕਦੇ, ਮੈਂ ਫਰੀ ਕੰਮ ਕੀਤਾ ਦੋ ਸਾਲ ਉੱਥੇ, ਸਿੱਖਦਾ ਸੀਗਾ ਮੈਂ, ਸਿੱਖਿਆ ਵੀ ਆ, ਫਿਰ ਉੱਥੇ ਹੀ ਮੈਂ ਕੰਮ ਕਰਨ ਲੱਗ ਗਿਆ। ਅਤੇ ਉਹ ਤੋਂ ਬਾਅਦ ਮੈਨੂੰ ਸੀ ਵੀ ਮੈਂ ਆਪਣਾ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਵਾਂ।
ਹੂੰ
ਗੱਲ ਇੱਦਾਂ ਵਾ ਵੀ ਪਹਿਲਾਂ ਚਲੋ ਮੈਨੂੰ ਵੀ ਸੀਗੇ, ਜਿੱਦਾਂ ਮੈਂ ਤੁਹਾਨੂੰ ਦੱਸ ਚੁੱਕਾ ਹਾਂ ਨਾ ਵੀ, ਫਿਰ ਮੈਂ ਇੱਕ ਦਿਨ ਬਹਿ ਕੇ ਸੋਚਿਆ, ਜਿਵੇਂ ਮੈਂ ਆਪਣੇ ਘਰ ਦਾ ਇਕਲੌਤਾ ਮੁੰਡਾ ਵਾਂ ਅਤੇ ਮੈਂ ਉਹਨਾਂ ਨੂੰ ਵੀ ਦੇਖਣਾ ਵਾ ਪਿੱਛੋਂ, ਜੇ ਮੈਂ ਬਾਹਰ ਚਲਾ ਜਾਂਦਾ ਉਹਨਾਂ ਨੂੰ ਕੌਣ ਦੇਖੇਗਾ?
ਹੂੰ ਹੂੰ
ਅਤੇ ਇਹ ਚਲੋ ਸੈਕਿੰਡ 'ਤੇ ਆ ਗਈ। ਜਿਹੜਾ ਮੇਰਾ ਫਸਟ ਪ੍ਰਾਇਓਰਟੀ ਹੈ, ਜਿਹੜੀ ਮੈਂ ਸੋਚ ਲੈ ਕੇ ਚੱਲ ਰਿਹਾ ਵਾਂ ਵੀ ਜਿਹੜਾ ਸ ਅਸੀਂ ਯੂਥ ਆ, ਅਸੀਂ ਮਤਲਬ ਪੰਜਾਬ ਤੋਂ ਬਿਲੋਂਗ ਕਰਦੇ ਹਾਂ ਨਾ, ਸਾਰਾ ਹੀ ਯੂਥ ਬਾਹਰ ਜਾ ਰਿਹਾ, canada, ਆਸਟ੍ਰੇਲੀਆ, ਅਮਰੀਕਾ, ਹੈ ਨਾ?
ਬਿਲਕੁਲ।
ਅਤੇ ਉਹ ਆਪਣੇ ਦੇਸ਼ ਲਈ ਕੁਛ ਨਹੀਂ ਕਰ ਰਹੇ ਅਤੇ ਉਹ ਜਾ ਕੇ ਕਿਹਨੂੰ ਡਿਵੈਲਪ ਕਰ ਰਿਹਾ?
ਹੂੰ
ਦੂਜੀ ਕੰਟਰੀਜ਼ ਨੂੰ। ਸਾਡੇ ਵਰਗੇ ਨੌਜਵਾਨ ਆ ਦੂਜੀ ਕੰਟਰੀਜ਼ ਨੂੰ ਡਿਵੈਲਪ ਕਰ ਰਹੇ ਆ, ਉੱਥੇ ਹੀ ਟੈਕਸ ਦੇ ਰਹੇ ਆ, ਉੱਥੇ ਹੀ ਆਪਣਾ ਕੰਮ ਕਰ ਰਹੇ ਆ।
ਹੂੰ
ਹੁਣ ਉਹਨਾਂ ਦੀ ਸੋਚ ਇੱਦਾਂ ਵਾ ਵੀ ਉੱਥੇ ਜਾ ਕੇ ਉਹ ਕਮਾਉਂਦੇ ਆ, ਚਲੋ ਠੀਕ ਆ, ਉੱਥੇ ਲਾਈਫ ਸਟਾਈਲ ਵਧੀਆ ਵਾ, ਵੈਲ ਮੇਨਟੇਨਡ ਆ ਸਾਰਾ ਕੁਛ, ਬਟ ਉਹ ਉੱਥੇ ਹੀ ਕਮਾਉਂਦੇ ਆ, ਉੱਥੇ ਹੀ ਟੈਕਸ ਦੇ ਰਹੇ ਆ।
ਜੀ।
ਜੇ ਉਹ ਇੰਡੀਆ ਦੇ ਵਿੱਚ ਕੁਛ ਬਣਾ ਵੀ ਰਹੇ ਨੇ, ਉਹ ਸਿਰਫ ਆਪਣੇ ਪਰਸਨਲ ਯੂਸ ਲਈ ਬਣਾ ਰਹੇ, ਉਹਦੇ ਵਿੱਚ ਇੰਡੀਆ ਦੇ ਜਾਂ ਪੰਜਾਬ ਦਾ ਕੋਈ ਫਾਇਦਾ ਨਹੀਂ ਹੋ ਰਿਹਾ। ਹੁਣ ਜੇ ਅਸੀਂ ਨਹੀਂ ਸਟਾਰਟ ਕਰਾਂਗੇ ਤਾਂ ਕੌਣ ਸਟਾਰਟ ਕਰੇਗਾ?
ਹੂੰ
ਹੁਣ ਜੇ ਮੈਂ ਇਹ ਸੋਚ ਲੈ ਕੇ ਚੱਲਦਾ ਵਾਂ ਬਈ ਆਪਾਂ ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਪੰਜਾਬ ਦੇ ਵਿੱਚ ਖੁਦ ਆਪਣਾ ਬਿਜ਼ਨਸ ਕਰੀਏ, ਬਿਜ਼ਨਸ ਕਰੀਏ, ਜੋਬ ਕਰੀਏ, ਸਭ ਕੁਛ ਹੈ ਪੰਜਾਬ ਦੇ ਵਿੱਚ।
ਜੀ।
ਆਪਾਂ ਸਿਰਫ ਮਨ ਹੋਣਾ ਚਾਹੀਦਾ, ਇੱਕ ਸਬਰ ਹੋਣਾ ਚਾਹੀਦਾ ਆ।
ਹੂੰ
ਜੇ ਤੁਸੀਂ ਸਬਰ ਨਾਲ ਚੱਲੋਗੇ ਤਾਂ ਤੁਸੀਂ ਬਹੁਤ ਕੁਝ ਅਚੀਵ ਕਰ ਸਕਦੇ ਹੋ।
ਜਿਵੇਂ ਤੁਸੀਂ ਕਿਹਾ ਕਿ ਸਬਰ ਹੋਣਾ ਚਾਹੀਦਾ ਤੇ ਆਪਾਂ ਪੰਜਾਬ ਨੂੰ ਅੱਗੇ ਵਧਾਈਏ। ਬਹੁਤ ਸਾਰੇ ਨੌਜਵਾਨ ਜਿਹੜੇ ਨੇ, ਕੁਝ ਨਾ ਕੁਝ ਸਟਾਰਟਅਪ ਛੋਟਾ ਹੋਵੇ ਨਾ ਤਾਂ ਸ਼ਰਮ ਕਰ ਜਾਂਦੇ ਨੇ। ਤੁਸੀਂ ਅੱਜ ਇੱਥੇ ਖੜੇ ਹੋ, ਲੋਕ ਆ ਰਹੇ ਆ, ਖਾ ਪੀ ਰਹੇ ਆ ਤੁਹਾਡੇ ਕੋਲ, ਲੋਕ ਪਸੰਦ ਵੀ ਕਰਦੇ ਆ ਘਰ ਦਾ ਖਾਣਾ, ਪਰ ਕਦੀ ਅ, ਇਹ ਨਹੀਂ ਹੋਇਆ ਯਾਰਾਂ ਦੋਸਤਾਂ ਵੱਲੋਂ ਜਾਂ ਫੈਮਿਲੀ ਵੱਲੋਂ ਕਿ ਤੂੰ ਕੋਈ ਵਧੀਆ ਨੌਕਰੀ ਲੱਗ? ਤੁਸੀਂ ਪਹਿਲੇ ਦੱਸਿਆ ਤੁਸੀਂ ਇੱਕ ਰੈਸਟੋਰੈਂਟ 'ਚ ਕੰਮ ਕਰਦੇ ਸੀ, ਉਹ ਫ੍ਰੀ ਖਾਤੇ ਸੀ, ਪਰ ਇਹ ਨਹੀਂ ਸੋਚਿਆ ਕਿ ਮੈਂ ਐਕਸਪੀਰੀਅੰਸ ਲੈ ਲਿਆ ਤੇ ਮੈਂ ਕੋਈ ਵਧੀਆ ਰੈਸਟੋਰੈਂਟ ਦੇ ਵਿੱਚ ਜੌਬ?
ਨਹੀਂ, ਇੱਦਾਂ ਵਾ, ਦੇਖੋ ਜੀ, ਕਿਸੇ ਕੰਮ 'ਚ ਸ਼ਰਮ ਨਹੀਂ ਹੈ। ਜੇ ਤੁਸੀਂ ਸ਼ਰਮ ਕਰੋਗੇ ਫਿਰ ਤਾਂ ਤੁਸੀਂ ਭਾਵੇਂ ਜੋਬ ਵੀ ਨਹੀਂ ਕਰ ਸਕਦੇ।
ਹੂੰ
ਜੋਬ ਵੀ ਤੁਸੀਂ ਕਹੋਗੇ ਵੀ ਮੈਂ ਤਾਂ ਛੋਟੀ ਜੋਬ ਕਰ ਰਿਹਾ ਜਾਂ ਮੈਂ ਵੱਡੀ ਜੋਬ ਕਰ ਰਿਹਾ।
ਜੀ।
ਨਾਲੇ ਮੈਨੂੰ ਤਾਂ ਮਾਣ ਹੈ, ਮੈਂ ਆਪਣਾ ਕੰਮ ਖੁਦ ਦਾ ਕੰਮ ਕਰ ਰਿਹਾ। ਬਾਕੀ ਜੇ ਮੇਰੇ ਫਰੈਂਡ ਸਰਕਲ ਨੂੰ ਲੈ ਕੇ ਚੱਲੀਏ, ਉਹ ਫਰੈਂਡ ਸਰਕਲ ਐਕਚੁਅਲੀ ਮੇਰਾ ਬਾਹਰ ਹੀ ਹੈ ਸਾਰਾ, ਹੈ ਨਾ?
ਹੂੰ
ਅਤੇ ਉਹ ਬਹੁਤ ਹੀ ਜ਼ਿਆਦਾ ਐਪਰੀਸ਼ੀਏਟ ਕਰ ਰਿਹਾ ਮੈਨੂੰ ਵੀ ਤੂੰ ਬਹੁਤ ਸਪੋਰਟ ਕਰ ਰਿਹਾ।
ਸਪੋਰਟ ਕਰਦੇ ਹੋਣਗੇ।
ਮਤਲਬ ਮੈਂ ਸੋਚਿਆ ਨਹੀਂ ਸੀਗਾ ਵੀ ਜਿੰਨਾ ਮੈਨੂੰ ਪਿਆਰ ਲੋਕ ਕਰ ਰਹੇ ਆ, ਮੈਨੂੰ ਦੇ ਰਹੇ ਆ, ਇੰਨਾ ਸਪੋਰਟ ਕਰ ਰਹੇ ਆ, ਅਤੇ ਸ਼ਾਇਦ ਮੈਂ ਜੇ ਬਾਹਰ ਚਲਾ ਜਾਂਦਾ ਤਾਂ ਮੈਨੂੰ ਇੰਨਾ ਪਿਆਰ ਨਾ ਮਿਲਦਾ।
ਕਿਸੇ ਨੂੰ ਯਾਦ ਤੱਕ ਨਹੀਂ ਰਹਿੰਦਾ ਜਦੋਂ ਮਤਲਬ ਅ, ਬੱਚੇ ਘਰ ਤੋਂ ਦੂਰ ਚੱਲ ਜਾਣ, ਮਾਪਿਓ ਵੀ ਹੌਲੀ ਹੌਲੀ ਇਦਾਂ ਹੁੰਦਾ ਕਿ ਇਹ ਸਾਡੇ ਕੋਲ ਹੈ ਹੀ ਨਹੀਂ ਸਾਡੀ ਜ਼ਰੂਰਤ ਵਾਸਤੇ।
ਹਾਂਜੀ ਹਾਂਜੀ, ਇੱਦਾਂ ਹੀ ਹੈ ਜੀ। ਹੁਣ ਮੈਂ ਇੱਥੇ ਆਪਣਾ ਸੈਟਅਪ ਕੀਤਾ, ਮੈਂ ਆਪਣਾ ਕੰਮ ਚਲਾ ਰਿਹਾ, ਕਿਰਪਾ ਆ ਸਾਰੀ ਮਹਾਰਾਜ ਦੀ ਵੀ ਕਿਰਪਾ ਚਲੋ, ਬਟ ਇੱਥੇ ਬਹੁਤ ਹੀ ਵਧੀਆ ਪਿਆਰ ਮਿਲ ਰਿਹਾ, ਸਾਰੇ ਲੋਕ ਸਪੋਰਟ ਕਰਦੇ ਆ, ਜਿੰਨੇ ਵੀ ਆਉਂਦੇ ਆ ਕਸਟਮਰ, ਚਲੋ ਕੁਆਲਿਟੀ ਵੀ ਆਪਾਂ ਬਹੁਤ ਵਧੀਆ ਅੱਛੀ ਦੇ ਰਹੇ ਆ।
ਹੂੰ
ਸੋ ਇਹੀ ਆ ਵੀ ਬਾਹਰ ਜਾ ਕੇ ਇੰਨਾ ਕੁਛ ਨਹੀਂ ਹੋ ਪਾਉਣਾ ਸੀਗਾ, ਉੱਥੇ ਮੈਂ ਇੱਕ ਜੋਬ ਹੀ ਕਰਦਾ, ਹੈ ਨਾ?
ਹੂੰ
ਅਤੇ ਇੱਥੇ ਮੈਂ ਆਪਣਾ ਸੈਟਅਪ ਕਰ ਰਿਹਾ, ਜੋ ਕਿ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਦੇ ਰਿਹਾ ਮੈਨੂੰ, ਬਹੁਤ ਹੀ ਪਿਆਰ ਮਿਲ ਰਿਹਾ।
ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓਜ਼ ਬਣਾਉਂਦੇ ਹੋ, ਕਿੱਦਾਂ ਦੇ ਕਮੈਂਟ ਆਉਂਦੇ, ਕਿੱਦਾਂ ਦਾ ਮਹਿਸੂਸ ਹੁੰਦਾ ਹੈ? ਕਿਉਂਕਿ ਲੋਕ ਬਹੁਤ ਪਿਆਰ ਕਰ ਰਹੇ ਉਹਨਾਂ ਵੀਡੀਓਜ਼ ਨੂੰ।
ਹਾਂਜੀ, ਉਹੀ ਗੱਲ ਆ ਜੀ, ਮੈਨੂੰ ਤਾਂ ਬਹੁਤ ਹੀ ਜ਼ਿਆਦਾ ਪੁਸ਼ ਮਿਲ ਰਿਹਾ ਆਪਣੇ ਕੰਮ ਦੇ ਵਿੱਚ ਵੀ ਜਿਵੇਂ ਦੇ ਮੈਨੂੰ ਕਮੈਂਟਸ ਆਉਂਦੇ ਆ, ਇੰਨੀ ਸਪੋਰਟਿਵ ਆ, ਅੱਛੇ ਅੱਛੇ ਇਨਫਲੂਐਂਸਰ ਮੈਨੂੰ ਕਮੈਂਟ ਕਰ ਰਹੇ ਆ ਵੀ ਤੂੰ ਮਤਲਬ ਅੱਛੀ ਗੱਲ ਆ, ਤੁਸੀਂ ਪੁਸ਼ ਕਰ ਰਹੇ ਮੈਨੂੰ, ਬਹੁਤ ਵਧੀਆ।
ਜੀ। ਹੂੰ ਹੂੰ
ਸੋ ਉਹੀ ਮੇਰੇ ਲਈ ਨਾ ਬਹੁਤ ਮੈਨੂੰ ਪਾਵਰ ਦਿੰਦੇ ਆ ਆਪਣੇ ਕੰਮ ਨੂੰ ਅੱਗੇ ਵਧਾਉਣ ਦੀ। ਸੋ ਡਿਸਅਪੁਆਇੰਟਮੈਂਟ ਤਾਂ ਹੈ ਹੀ ਨਹੀਂ, ਮਤਲਬ ਜੇ ਚਲੋ ਠੀਕ ਹੈ ਲੋਕ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ, ਪਿਆਰ ਕਰ ਰਹੇ ਆ, ਪਰ ਜੇ ਇੱਦਾਂ ਕੁਛ ਵੀ ਹੁੰਦਾ, ਬਟ ਫਿਰ ਵੀ ਮੈਂ ਬਹੁਤ ਖੁਸ਼ ਹਾਂ ਆਪਣੇ ਕੰਮ ਵਿੱਚ।
ਹੂੰ ਜੀ, ਸੰਤੁਸ਼ਟੀ ਹੋਣੀ ਚਾਹੀਦੀ ਮਨ ਦੀ, ਕੰਮ ਕੋਈ ਛੋਟਾ ਵੱਡਾ ਨਹੀਂ ਹੈ।
ਕੰਮ ਤਾਂ ਕੋਈ ਛੋਟਾ ਵੱਡਾ ਨਹੀਂ ਜੀ।
ਤੁਸੀਂ ਖੁਦ ਬਣਾਉਂਦੇ ਹੋ ਸਾਰਾ ਕੁਝ?
ਹਾਂਜੀ ਹਾਂਜੀ, ਮੈਂ ਖੁਦ ਬਣਾਉਂਦੇ, ਮੰਮਾ ਹੈਲਪ ਕਰਾਉਂਦੇ ਆ।
ਹੂੰ
ਫਾਈਨਲ ਟੱਚ ਤਾਂ ਚਲੋ ਮੰਮਾ ਦਾ ਹੀ ਹੁੰਦਾ ਵਾ, ਉਹ ਤਾਂ ਜਿੰਨਾ ਮਰਜ਼ੀ ਵੱਡਾ ਸ਼ੈਫ ਹੋਵੇ, ਮਾਂ ਤੋਂ ਉੱਤੇ ਵੱਡਾ ਤਾਂ ਕੋਈ ਸ਼ੈਫ ਹੀ ਹੈ ਨਹੀਂਗਾ। ਉਹ ਸਾਰਾ ਕੁਝ ਚੈੱਕ ਕਰਕੇ ਨਮਕ ਮਿਰਚ ਸਾਰਾ ਕੁਝ ਫਿਰ ਹਾਂ ਵੀ ਠੀਕ ਆ, ਹਾਂ ਲੈ ਜਾ।
ਲੈ ਜਾ ਹੁਣ ਬਸ।
ਹਾਂਜੀ, ਮੈਂ ਸਾਢੇ ਕੁ ਚਾਰ ਵਜੇ ਉੱਠਦਾ ਜੀ, ਸਾਢੇ ਚਾਰ ਪੰਜ ਵਜੇ।
ਅੱਛਾ, ਕਿੰਨੇ ਵਜੇ ਉੱਠਦੇ ਹੋ ਸਵੇਰੇ ਫਿਰ? ਹੂੰ
ਫਿਰ ਸਾਰਾ ਆਪਣੇ ਤਿਆਰੀ ਕਰਕੇ ਆਲਮੋਸਟ ਦਸ ਤਾਂ ਵੱਜ ਹੀ ਜਾਂਦੇ ਆ।
ਹੂੰ
ਹਾਂਜੀ, ਫਿਰ ਆਪਣਾ ਸਮਾਨ ਆਪਣਾ ਕੈਰੀ ਕਰਕੇ ਆਪਣਾ ਮੈਂ ਗਿਆਰਾਂ ਸਵਾ ਗਿਆਰਾਂ ਆਪਣਾ ਇੱਥੇ ਆ ਜਾਣਾ।
ਕਿੱਥੋਂ, ਨੇੜੇ ਲੋਕਲ ਹੀ ਹੋ ਕਿ?
ਹਾਂਜੀ ਹਾਂਜੀ, ਲੋਕਲ ਹੀ ਆ ਜੀ ਮੈਂ।
ਤਾਂ ਤਿਆਰੀ ਵੀ ਕਰਦੇ ਹੋ ਸਵੇਰੇ ਚਾਰ ਵਜੇ ਉੱਠ ਕੇ? ਕਈ ਵਾਰੀ ਇਦਾਂ ਨਹੀਂ ਹੁੰਦਾ ਇੱਕ ਦਿਨ ਛੁੱਟੀ ਕਰ ਲਿੱਤੀ ਜਾਵੇ, ਥਕਾਵਟ ਹੋ ਰਹੀ ਹੈ ਜਾਂ ਕੁਝ?
ਨਹੀਂ, ਥਕਾਵਟ ਕਾ ਹੈ ਹੀ ਨਹੀਂ ਜੀ ਹੁਣ। ਥਕਾਵਟ ਜੇ ਆਪਾਂ ਸਕਸੈਸ ਵੱਲ ਜਾਣਾ ਤਾਂ ਥਕਾਵਟ ਤਾਂ ਕੋਈ ਹੈ ਹੀ ਨਹੀਂ ਜੀ। ਰੈਸਟ ਰੈਸਟ ਕੋਈ ਨਾਮ ਦਾ ਨਾਮ ਹੀ ਹੈ ਨਹੀਂ ਕੋਈ ਚੀਜ਼ ਆਪਣੇ ਡਿਕਸ਼ਨਰੀ ਦੇ ਵਿੱਚ।
ਜੀ,
ਰੈਸਟ ਕਰਾਂਗੇ ਤਾਂ ਰੈਸਟ ਤਾਂ ਫਿਰ ਆਲਸ ਲੋਕ ਕਰਦੇ ਨੇ ਜੀ।
ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲਾਂ ਕਰਦੇ ਹੋ ਤੁਸੀਂ। ਮੈਨੂੰ ਲੱਗਦਾ ਤੁਹਾਡੀਆਂ ਜਿਹੜੀ ਅਸੀਂ ਵੀਡੀਓਜ਼ ਦੇਖਦੇ ਹਾਂ, ਉਹ ਵੀ ਲੋਕਾਂ ਨੂੰ ਤਾਂ ਹੀ ਪਸੰਦ ਆਉਂਦੀਆਂ ਕਿਉਂਕਿ ਤੁਸੀਂ ਰੀਅਲ ਜਿਹੜੀ ਚੀਜ਼ ਆਪਣੇ ਦਿਖਾਉਂਦੇ ਹੋ, ਜੋ ਤੁਸੀਂ ਐਕਚੁਅਲ ਦੇ ਵਿੱਚ ਆਪਣੀ ਲਾਈਫ ਦੇ ਵਿੱਚ ਕਰਨਾ ਚਾਹੁੰਦੇ ਹੋ। ਹੋਰ ਕੋਈ ਸੁਪਨਾ, ਕੋਈ ਡ੍ਰੀਮ ਜਿਹੜਾ ਸੋਚ ਰਹੇ ਹੋ ਕਿ ਇਹ ਕੰਮ ਕਰਨ ਤੋਂ ਬਾਅਦ ਮੈਂ ਇੱਕ ਰੈਸਟੋਰੈਂਟ ਖੋਲਾਂ ਜਾਂ ਮੈਂ ਉਸ ਲੈਵਲ ਤੱਕ ਜਾਵਾਂ ਕੁਝ?
ਹਾਂਜੀ, ਆਫ ਕੋਰਸ ਇਹਨੂੰ ਆਪਾਂ ਹੋਰ ਅੱਗੇ ਲੈ ਕੇ ਜਾਵਾਂਗੇ ਜਦੋਂ ਹੋਰ ਮਹਾਰਾਜ ਕਿਰਪਾ ਕਰਨ, ਲੋਕ ਹੋਰ ਪਿਆਰ ਦੇਣ ਆਪਾਂ ਨੂੰ, ਦੇ ਹੀ ਰਹੇ ਆਲਰੇਡੀ, ਅਤੇ ਅੱਗੇ ਤੋਂ ਅੱਗੇ ਜਿੰਨਾ ਆਪਾਂ ਮਿਹਨਤ ਕਰਾਂਗੇ ਆਪਾਂ ਪੂਰੀ ਇਹਨੂੰ ਵਧਾਵਾਂਗੇ।
ਜੀ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ
ਤਾਂ ਇਹ ਸੀ ਸਾਡੇ ਨਾਲ ਬਾਬਾ ਜੀ, ਜਿਨ੍ਹਾਂ ਨੇ ਕਿ ਆਪਣੀ ਕਿਚਨ ਦੀ ਸ਼ੁਰੂਆਤ ਕੀਤੀ ਹੈ ਔਰ ਘਰ ਦੀ ਖਾਣਾ ਜਿਹੜਾ ਲੋਕਾਂ ਤੱਕ ਪਹੁੰਚਾਇਆ ਹੈ। ਇਹਨਾਂ ਦਾ ਕਹਿਣਾ ਹੈ ਕਿ ਬਾਹਰ ਨੌਜਵਾਨ ਜਾਂਦੇ ਜ਼ਰੂਰ ਨੇ, ਇਹਨਾਂ ਦਾ ਵੀ ਸੁਪਨਾ ਹੈ ਕਿ ਬਾਹਰ ਜਾਣ, ਪਰ ਇਸ ਤਰੀਕੇ ਨਾਲ ਨਹੀਂ ਕਿ ਉੱਥੇ ਜਾ ਕੇ ਨੌਕਰੀ ਕਰਨੀ ਪਵੇ ਤੇ ਘਰਦਿਆਂ ਤੋਂ ਦੂਰ ਰਹਿਣਾ ਪਵੇ। ਇਹਨਾਂ ਦਾ ਸੁਪਨਾ ਇਹ ਹੈ ਕਿ ਲੋਕ ਜਿਵੇਂ ਘੁੰਮਣ ਫਿਰਨ ਵਾਸਤੇ ਜਾਂਦੇ ਆ, ਉਸ ਟਾਈਮ ਉਸ ਟਾਈਮ ਜਾਂ ਫਿਰ ਜਾਂ ਉਸ ਸਕਸੈਸ ਤੱਕ ਪਹੁੰਚਣ ਕਿ ਇਹਨਾਂ ਦੇ ਕੋਲ ਇੰਨਾ ਕੁ ਪੈਸਾ ਹੋਵੇ ਕਿ ਇਹ ਬਾਹਰ ਘੁੰਮਣ ਫਿਰਨ ਜਾਣ। ਬਿਲਕੁਲ, ਤਾਂ ਇਹ ਘਰ ਦਾ ਖਾਣਾ ਜੋ ਕਿ ਇਹਨਾਂ ਦਾ ਕੀ ਕੀ ਬਣਾਉਂਦੇ, ਕੀ ਕੀ ਉਹ ਕੀ ਕੀ ਹੁੰਦਾ ਤੁਹਾਡੇ ਕੋਲ? ਇੱਕ ਵਾਰ
ਹਾਂਜੀ, ਆਪਣੇ ਕੋਲ ਮੈਂਡੇਟਰੀ ਤਾਂ ਤਿੰਨ ਹੈਗੀ, ਕੜੀ ਹੁੰਦੀ ਹੈ, ਰਾਜਮਾਂਹ ਹੁੰਦੇ ਆ ਜੀ, ਦਾਲ ਮੱਖਣੀ ਹੁੰਦੀ ਹੈ, ਰਾਈਸ ਹੁੰਦੇ ਆ, ਰੋਟੀ ਹੁੰਦੀ ਹੈ, ਦੇਸੀ ਘਿਓ ਦੇ ਤਵੇ ਵਾਲੀ ਰੋਟੀ ਹੁੰਦੀ ਹੈ ਜੀ। ਹਾਂਜੀ, ਬਾਸ ਪਿਓਰ ਬਾਸਮਤੀ ਰਾਈਸ।
ਸਾਰਾ ਕੁਝ ਆਪ ਹੀ ਤਿਆਰ ਕੀਤਾ ਜਾਂਦਾ?
ਹਾਂਜੀ ਹਾਂਜੀ ਹਾਂਜੀ, ਰੋਟੀ ਮੰਮਾ ਬਣਾਉਂਦੇ ਆ।
ਅੱਛਾ, ਫੁਲਕੇ ਫਿਰ ਗੋਲ ਗੋਲ ਲੱਥਦੇ ਹੋਣੇ।
ਹਾਂਜੀ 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 ਹਾਂਜੀ।
ਤਾਂ ਦੇਖੋ ਵੀ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਹਮੇਸ਼ਾ ਸਪੋਰਟ ਚਾਹੀਦੀ ਹੁੰਦੀ ਹੈ, ਇੱਕ ਮੋਟੀਵੇਸ਼ਨ ਚਾਹੀਦੀ ਹੁੰਦੀ ਹੈ। ਸੋਸ਼ਲ ਮੀਡੀਆ ਤੇ ਵੀ ਇਸ ਵੇਲੇ ਅਗਰ ਇਹਨਾਂ ਦੇ ਕਮੈਂਟ ਸੈਕਸ਼ਨ ਖੋਲੀਏ ਤਾਂ ਹਮੇਸ਼ਾ ਲੋਕਾਂ ਦਾ ਪਿਆਰ ਦੇਖਣ ਨੂੰ ਮਿਲਿਆ ਕਿ ਲੋਕ ਜੋ ਸਪੋਰਟ ਕਰਦੇ ਆ ਰਹੇ ਨੇ ਉਹਨਾਂ ਨੌਜਵਾਨਾਂ ਨੂੰ, ਜੋ ਕਿ ਸ਼ਾਇਦ ਆਪਣੇ ਦੇਸ਼ ਦੇ ਵਿੱਚ ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰਨਾ ਚਾਹੁੰਦੇ ਆ, ਆਪਣੇ ਹੱਥੀਂ ਮਿਹਨਤ ਕਰਕੇ ਆਪਣੇ ਮਾਪਿਓ ਦਾ ਨਾਮ ਰੌਸ਼ਨ ਕਰਨਾ ਕਰਨਾ ਚਾਹੁੰਦੇ ਨੇ। ਤਾਂ ਇੱਦਾਂ ਦੇ ਨੌਜਵਾਨਾਂ ਨੂੰ ਬਿਲਕੁਲ ਸਪੋਰਟ ਕਰਿਆ ਕਰੋ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।